ਸੋਲਾਂ ਸੋਲਾਂ ਦਾ ਯਾਰ ਤੇਰਾ ਧੱਕਾ ਕਰ ਨੂੰ।
ਆਹ ਬੱਕਰੀ ਦਾ ਬਾਈ ਸੋਲਾਂ ਹਜ਼ਾਰ ਲਾਤਾ।
ਜੋ ਧੱਕਾ ਮੈਂ ਵੀ ਵੇਚਣ ਤੈਨੂੰ ਪਤਾ ਕਿੱਥੇ ਜੇ ਵਿਕਣੀ ਆ, ਵੇਚਣੀ ਵੀ ਤੁਸੀਂ ਹੁੰਦੀ ਆ। ਉਹਦਾ ਕਹਿੰਦਾ ਹਾਂ ਬਈ
ਦੋ ਮੇਮਣੇ ਨੇ।
ਲੈ ਵੀ ਚੌਦਾਂ ਦੀ ਦੇ ਦੇ, ਚੌਦਾਂ ਸਾਢੇ ਚੌਦਾਂ ਦੀ ਦੇ ਦੇ।
ਮੇਰੀ ਗੱਲ ਸੁਣੀ, ਤੈਨੂੰ ਜਮਾ ਆਪ ਆਪ ਬੰਦਾ ਆਪਣਾ ਭਾਈ।
ਹੈ ਪੜਨ ਲਾਣੀ ਸਾਲੀ ਦੀ ਆ ਕੇ
ਕਿਵੇਂ ਯਾਰ ਬੋਣੀ ਕਰ ਲੈ ਜਦੋਂ ਬੋਲ ਇੱਥੋਂ ਬੋਣੀ ਚੱਲ ਪਈ ਇਹ ਸਾਰੇ ਲੋਕ ਜਾਣਗੇ ਯਾਰ।
ਬੋਣੀ ਕਰਨ ਵਾਲਾ ਕੰਮ ਹੈਗਾ ਇਹ। ਨਹੀਂ ਪਤਾ ਤੇਰੇ ਸ਼ਾਮ ਤੱਕ ਸਾਰੀਆਂ ਪਾ ਲਵਾਂ।
ਫਿਰ ਉਹਦਾ ਵੀ ਨਾਲ ਕਰੋ ਨਾ, ਬੋਣੀ ਕਰੀ
ਉਹ ਨਹੀਂ ਯਾਰ,
ਨਾ ਨਾ, ਮੈਂ ਤਾਂ ਹਜੇ ਤਾਂ ਇੱਕ ਲੈਣੀ ਆ ਗਿਆ, ਇਹਦਾ ਕੋਈ ਬੋਣੀ ਵੀ ਨਹੀਂ ਕਰੀ ਆ
ਆਏ
ਉਹ ਯਾਰ ਇਹ-
ਕੇ।
ਸਤਾਰਾਂ।
ਇਹਨੇ ਇੱਕ ਤਾਂ ਇਹ-
ਸਹੀ ਸਹੀ ਗੱਲ ਇਹ ਤਾਂ ਇਹ ਸੋਲਾਂ ਇਹ ਤਾਂ ਧੱਕਾ।
ਦੇਖ ਲੈ ਬਈ ਜਿੱਦਾਂ ਪਾਣੀ ਹੈ ਤੈਨੇ
ਬਾਈ ਤੈਨੂੰ ਕਹਾ ਕੋਈ ਜਾਂਦੇ ਮਾੜੀ ਮੋਟੀ
ਭਾਈ ਜਾਇਜ਼। ਮੈਂ ਤਾਂ ਕੱਚੇ ਪੈਸੇ ਲਾਏ ਨਹੀਂ, ਪੰਦਰਾਂ ਕਹਿੰਦਾ ਤਾਂ ਵੀ ਫਾਇਦਾ ਹੈਗਾ
ਮਾੜਾ ਮੋਟਾ ਜਿਹਾ
ਜਾਇਜ਼ ਨੇ
ਤਾਂ ਮਾੜਾ ਮੋਟਾ ਜਿਹਾ ਕੋਈ ਗੱਲ ਨੀ ਬਾਈ ਦਾ ਪੁੱਛੀ ਪਿਆ ਯਾਰ।
ਉਹ ਹੀ ਪੁੱਛ ਲਾ ਬਾਈ।
ਯਾਰ। ਵੇਚਣ ਵਾਲਾ ਤਾਂ ਕਹਿੰਦਾ ਮੈਂ ਘੱਟ ਵੇਚਣਾ, ਖਰੀਦਣ ਵਾਲਾ ਕਹਿੰਦਾ ਮੈਂ ਘੱਟ
ਨਾ ਮੈਂ ਤਾਂ ਤੇਰੀ
ਹਾਂ,
ਲਵਾਂ, ਪਰ ਮੈਂ ਕੱਚੇ ਪੈਸੇ ਨਹੀਂ ਲਾਏ।
ਤਾਂ ਬੱਕਰੀ ਤਾਂ ਤੇਰੀ ਬੇਇੱਜ਼ਤੀ ਹੁਣ ਬੇਇੱਜ਼ਤੀ ਬੱਕਰੀ ਬਸ
ਕੋਈ ਬੰਦਾ ਕਹੇ ਕੱਚੇ ਪੈਸੇ ਨਾ ਯਾਰ, ਸੋਲਾਂ ਹਜ਼ਾਰ ਰੁਪਏ ਘੱਟ ਲਾਏ
ਨਹੀਂ ਕੋਈ ਨਾ।
ਬੇਇੱਜ਼ਤੀ ਮੋਹਣੀ ਕਰ ਯਾਰ, ਜਦੋਂ ਮੋਹਣੀ ਹੋ ਗਈ ਉਹਦੀ ਖੜਾ ਹਰਾ ਹਿੱਲ ਜੂ ਯਾਰ।
ਲੈ ਯਾਰ, ਮੈਂ ਤੈਨੂੰ ਕਿਹਾ ਹੀ ਨਹੀਂ, ਮੈਂ ਤੈਨੂੰ ਮੋੜੀ ਆ ਗੱਲ।
ਆ ਫੜ ਕੇ ਬੇਇੱਜ਼ਤੀ ਫਿਰ ਆਦਾ ਆਦਾ ਫੜ ਲੈ ਤੇ ਆਏਗਾ ਦਿਮਾਗ ਤੇਰਾ ਯਾਰ, ਪੈਸਾ ਤੂੰ ਬੋਲਿਆ ਮੈਂ ਯਾਰ।
ਦੱਸ ਰੇ- ਤੇਰੇ ਹੱਥ 'ਚ ਮੇਰੇ 'ਚ ਫਰਕ ਹੈ ਕੋਈ? ਉਹ ਕੋਈ ਨਾ, ਤੂੰ ਵੀ ਵੱਡਾ ਭਾਈ ਆ, ਤੇਰੇ ਨਾਲ
ਨਹੀਂ ਨਹੀਂ
ਵੇ ਨਾ ਫਿੱਟ ਬੈਠੇ ਮੋੜ ਦੀ, ਇਹ ਕਿੱਡੀ ਕੁ ਵੱਡੀ ਗੱਲ ਆ।
ਕਿਹੜਾ ਤੇਰਾ।
ਤੈਨੂੰ ਸਾਢੇ ਸੋਲਾਂ ਲਾ ਦੀਗਾ ਤੇ ਫਿਰ ਸਤਾਰਾਂ ਹਜ਼ਾਰ ਦੀ ਹੋ ਗਈ ਯਾਰ।
ਰੱਖ ਲੈ ਬਈ ਯਾਰ, ਸਹੀ ਹੈ।
ਰੱਖ ਲੈ ਹੁਣ, ਹੁਣ ਟਾਈਮ ਵਧੀਆ ਹੈ।
ਹੁਣ ਤੈਨੂੰ ਕੱਚਾ ਨਹੀਂ ਲਾਇਆ ਤੈਨੂੰ।
ਹੁਣ ਟਾਈਮ ਵਧੀਆ ਰੱਖ ਲੈ
ਕੋਈ ਚੱਕਰ
ਨਹੀਂ ਯਾਰ,
ਦੇ ਪੈਸੇ ਓਏ।
ਹੁਣ ਤੈਨੂੰ
ਸਾਢੇ ਸਤਾਰਾਂ ਦੀ ਕਰ।
ਉਹ ਖੜ ਜਾ ਬਸ
ਓਏ ਵੀਰੇ ਜਾਇਜ਼ ਆ, ਜਿਹਦਾ ਮੈਂ ਮੋੜੀ ਨਹੀਂ ਇਹਦੀ ਹਜ਼ਾਰ ਰੁਪਏ ਹੀ ਸਾਨੂੰ ਬਣਨਾ ਹੁੰਦਾ ਗਾ
ਆ ਨਹੀਂ ਸਾ ਹੈ
ਹੁਣ ਕੱਚੇ ਹੀ
ਤੈਨੂੰ
ਬਸ ਠੀਕ ਹੈ ਯਾਰ,
ਲਾਏ ਤੈਨੂੰ।
ਪੈਸੇ ਨਹੀਂ ਕੱਚੇ ਲਾਏ ਭਰਾਵਾ।
ਉਹ ਨਹੀਂ ਕਰਨੀ ਯਾਰ।
ਲਿਖਿਆਈ ਆਪੋ ਆਪਣੀ ਹੋਊ
ਆਹ ਬੱਕਰੀ ਦਾ ਸੌਦਾ ਹੋ ਗਿਆ ਬਾਈ।
ਹਾਂ ਹਾਂ ਉਹ ਹਾਂਜੀ ਹੋਊ।
ਉਹਦਾ ਆਪੋ ਆਪਣੀ
ਉਹ ਤਾਂ ਆਪੋ ਆਪਣੀ ਹੁੰਦੀ ਆ।
ਉਹ ਉਹ ਤੇ ਮਾਰ ਨਹੀਂ ਪਾਉਂਦੇ ਹੈਗੇ ਯਾਰ।
ਛੋਟ ਕਰਦੀ ਆ ਉਹਦੀ ਮਰਜ਼ੀ ਦੀ, ਚਾਹੇ ਦਸ ਰੁਪਏ ਕਰਦੀ, ਬੰਨੇ ਖੁਰ ਲੈਂਦਾ ਨਹੀਂ ਵੀਰੇ।
ਨਾ। ਕਾ-
ਆ ਸੁਣਦੀ ਚੱਲ ਰਹੀ ਹੈ ਵੀਡੀਓ,
ਦਸ ਤੇ ਦਸ ਵੀਹ
ਹਾਂ।
ਚਾਹੇ ਦਸ
ਛੱਡ ਜੂ ਯਾਰ,
ਨਾ ਛੱਡ ਦੀ।
ਰੁਪਏ ਵੀਹ ਰੁਪਏ ਛੱਡਦੀ ਹੈ ਕਿ ਨਹੀਂ ਜੀ?
ਉਹ ਛੱਡ ਛੱਡੂਗਾ
ਲੈ ਫੜਦਾ ਤੇਰਾਂ ਹਜ਼ਾਰ ਫੜੀਆਂ।
ਕੋਈ ਤੇਰੇ ਪੈਸੇ ਹੁਣ ਇਹਦੇ ਵੀ ਕਰ ਲੈ ਯਾਰ।
ਨਹੀਂ ਬਸ ਇਹ ਤਾਂ ਸਵੇਰੇ ਸਵੇਰੇ ਕੋਈ ਵੇਚ
ਆ ਬੱਕਰੀ ਕਾਲੀ ਲਈ ਆ ਆਪਾਂ।
ਕਾਲੀ ਲਈ ਜਾਈ। ਮਾੜਾ ਖੋਲ ਦੇ ਝੋਲਾ ਚੁੰਗ ਲੈਣ ਦੇ,
ਉਹ ਛੱਡੇ ਹੁਣ
ਮਾੜਾ ਮਾੜਾ ਚੰਗਾ ਦੇ, ਕੁਛ ਨਹੀਂ ਹੁੰਦਾ। ਜੇ ਬੱਚੇ ਬੁੱਝ ਗਏ ਭੈਣੇ ਫਿਰ ਬੱਕਰੀ ਕਾਹਦੀ ਹੈਗੀ?
ਮੱਜਰ ਕਰਕੇ ਹੁਣ ਸਰ ਬੱਚੇ ਵੇਚਦੇ ਬੱਕਰੀ ਵੇਚਦੇ ਤੇ ਬੱਚੇ ਵੇਚਦੇ ਬੱਕਰੀ ਵੇਚਦੇ।
ਬਟ ਉਹਦੇ ਚੰਗਾ ਦੇ ਬਾਈ ਯਾਰ।
ਬਸ ਯਾਰ ਦਿਖਾ ਦੇ।
ਬਾਈ ਯਾਰ ਪਤਾ ਕੀ ਚੱਕਰ, ਆਪਾਂ ਅਗਲੇ ਨੂੰ ਕਹਿ ਹੁੰਦੇ ਬਾਈ ਤੈਨੂੰ ਆਪਦੇ ਪਾਏ ਦਾ ਲੈਣਾ।
ਆਹ ਬੱਕਰੀ ਦਾ ਸੌਦਾ ਹੋਇਆ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਓਕੇ।
ਏਕੜ ਲਾ ਕੇ ਹੁਣ ਆਪਾਂ ਦਿਖਾ ਦਾਂਗੇ ਫਿਰ ਆਪ ਦੁੱਧ ਦਾ ਕੱਲ ਨੂੰ ਅਗਲੇ।
ਫਾਇਦਾ ਕੀ, ਫਾਇਦਾ ਕਿਹਦਾ ਯਾਰ?
ਅੱਖਾਂ ਬੱਕਰੀ।